ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜੀ ਜੈਸਲਮੇਰ ਤੋਂ ਜੋਧਪੁਰ ਜਾਂਦੀ ਜਿਹੜੀ ਏਸੀ ਬੱਸ ਸੀਗੀ, ਸਲੀਪਰ ਬੱਸ, ਜਿਹਦੇ 'ਚ ਸੌਣ ਦਾ ਇੰਤਜ਼ਾਮ ਹੁੰਦਾ ਹੈ, ਉਸ ਨੂੰ ਅੱਗ ਲੱਗਣ ਨਾਲ ਜਿਹੜੇ 20 ਬੰਦੇ ਮਾਰੇ ਗਏ ਸੀ ਤੇ ਬਹੁਤ ਸਾਰੇ ਜ਼ਖਮੀ ਹੋਏ ਸੀ, ਉਹਦੇ ਬਾਰੇ 'ਚ ਇੱਕ ਹੋਰ ਖਬਰ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ ਕਿ ਜਿਹੜਾ ਉਸ ਬੱਸ ਦਾ ਡਰਾਈਵਰ ਸੀਗਾ, ਡਰਾਈਵਰ ਦਾ ਨਾਂ ਰਫ਼ੀਕ ਖਾਨ ਹੈ। ਉਸ ਡਰਾਈਵਰ ਨੂੰ ਜਦੋਂ ਪਤਾ ਲੱਗਿਆ ਕਿ ਅੱਗ ਲੱਗ ਰਹੀ ਹੈ, ਉਹਨੇ ਉਸ ਅੱਗ ਦੇ ਵਿੱਚੋਂ ਦੀ ਲੰਘ ਕੇ, ਰੀਂਗ ਕੇ, ਘਿਸਰ ਘਿਸਰ ਕੇ ਬਾਰੀ ਖੋਲ੍ਹੀ ਤੇ ਬਹੁਤ ਸਾਰੇ ਲੋਕਾਂ ਨੂੰ ਬਾਹਰ ਕੱਢਿਆ। ਜਦੋਂ ਉਸਨੇ ਦੇਖਿਆ ਬਾਹਰ ਉਤਰ ਕੇ ਕਿ ਉੱਪਰਲੀ ਛੱਤ ਨੂੰ ਵੀ ਅੱਗ ਲੱਗ ਰਹੀ ਹੈ, ਜਿਹੜੀਆਂ ਉੱਪਰ ਲੋਕ ਸੁੱਤੇ ਹੁੰਦੇ ਆ ਉੱਪਰਲੀ ਸੀਟਾਂ 'ਤੇ, ਉਹ ਉਹਨਾਂ ਨੂੰ ਖਤਰਾ ਹੈ, ਤਾਂ ਉਹ ਫੇਰ ਵਿੱਚ ਚੜ੍ਹਿਆ ਤੇ ਉਹਨਾਂ ਨੂੰ ਲਾਹੁਣ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਉਹ ਆਪ ਵੀ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ। ਤੇ ਜਿਹੜੇ ਬੰਦੇ 15 ਹਸਪਤਾਲ 'ਚ ਦਾਖਲ ਨੇ ਸੀਰੀਅਸ ਤੌਰ 'ਤੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਿਹੜੇ ਜਲਣ ਦੇ ਤਕਲੀਫ ਹੈ, ਉਹਦੇ 'ਚ ਰਫ਼ੀਕ ਖਾਨ ਵੀ ਖੁਦ ਹੈ। ਅਸੀਂ Sangram TV ਵੱਲੋਂ ਜਿੱਥੇ ਉਸ ਮਾੜੀ ਘਟਨਾ ਦੇ ਲਈ ਸਾਰੇ ਲੋਕਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ, ਜ਼ਖਮੀਆਂ ਦੇ ਛੇਤੀ ਸਿਹਤਯਾਬ ਹੋਣ ਦੀ ਕਾਮਨਾ ਕਰਦੇ ਹਾਂ, ਉੱਥੇ ਰਫ਼ੀਕ ਖਾਨ ਨੂੰ ਵੀ ਆਪਣੇ ਵੱਲੋਂ ਵੱਡਾ ਸਲਾਮ ਭੇਜਦੇ ਹਾਂ ਕਿ ਅਜਿਹੇ ਬਹਾਦਰ ਲੋਕ ਜਿਹੜੇ ਹੈ ਉਹ ਸਮਾਜ ਲਈ ਸਦਾ ਪ੍ਰੇਰਨਾ ਸਰੋਤ ਰਹਿੰਦੇ ਹੈ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਜਿਹੜਾ ਹਰਿਆਣੇ ਦੇ ਵਿੱਚ ADGP ਵਾਈ ਪੂਰਨ ਕੁਮਾਰ ਦੀ ਆਤਮ ਹੱਤਿਆ ਦਾ ਮਸਲਾ ਹੈ, ਉਸ ਦੇ ਵਿੱਚ ਕੱਲ੍ਹ ਉਹਦਾ ਸੰਸਕਾਰ ਕਰ ਦਿੱਤਾ ਗਿਆ ਹੈ। ਉਹਦੇ ਜਿਹੜੇ ਪਰਿਵਾਰ ਵਾਲੇ ਹੈ ਸਾਰੇ, ਉਹ ਇਸ ਗੱਲ ਲਈ ਮੰਨ ਗਏ ਸੀਗੇ, ਪਹਿਲਾਂ ਪੋਸਟਮਾਰਟਮ ਲਈ ਮੰਨ ਗਏ ਸੀ ਤੇ ਫਿਰ ਸੰਸਕਾਰ ਕੱਲ੍ਹ ਸ਼ਾਮ ਨੂੰ 4 ਵਜੇ ਹੋ ਗਿਆ। ਤੇ ਅਸੀਂ ਸਮਝਦੇ ਹਾਂ ਵੀ ਉਸ ਦੀ ਜਿਹੜੀ ਟੋਟਲ ਘਟਨਾ ਹੈ, ਉਹਦੀ ਪੂਰੀ ਪੁਣਛਾਣ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸੰਦੀਪ ਕੁਮਾਰ, ਜਿਸ ਨੇ ਆਪਦੇ ਮਾਮੇ ਦੇ ਖੇਤ ਜਾ ਕੇ ਸੁਸਾਈਡ ਕੀਤਾ ਹੈ ਤੇ ਇੱਕ ਵੀਡੀਓ ਪਾਈ ਹੈ ਤੇ ਪ੍ਰੈਸ ਉਹ ਵੀ ਲਿਖਿਆ ਹੈਗਾ ਨੋਟ ਵੀ, ਉਹਦਾ ਅਜੇ ਜਿੰਨੀਆਂ ਖਬਰਾਂ ਆਉਂਦੀਆਂ ਨੇ ਸਾਰੀਆਂ ਕੋਈ ਗੱਲ ਦੇ ਉੱਤੋਂ ਪਰਦਾ ਹਟਾਉਣ ਦੀ ਬਜਾਏ ਬਹੁਤੀਆਂ ਗੱਲਾਂ ਜਿਹੜੀਆਂ ਨੇ ਉਹ ਉਲਝਾਉਣ ਵਾਲੀਆਂ ਨੇ। ਇਸ ਕਰਕੇ ਉਹਦੇ ਬਾਰੇ ਅਸੀਂ ਕੋਈ ਬਹੁਤ ਜ਼ਿਆਦਾ ਕੁਛ ਨਹੀਂ ਕਹਿਣਾ ਚਾਹਾਂਗੇ, ਕਿਉਂਕਿ ਜੋ ਉਹਨੇ ਗੱਲਾਂ ਲਿਖੀਆਂ ਕਿ ਪੂਰਨ ਕੁਮਾਰ ਬਹੁਤ ਕਰਪਟ ਸੀਗਾ, ਬਹੁਤ ਜ਼ਿਆਦਾ ਭ੍ਰਿਸ਼ਟ ਸੀ, ਭ੍ਰਿਸ਼ਟ ਸੀ, ਤੇਰੇ ਕੋਲ ਕੇਸ ਹੈ, ਤੂੰ ਉਹਨੂੰ ਇਨਵੈਸਟੀਗੇਟ ਕਰਦਾ ਤੇ ਉਹਨੂੰ ਫਸਾਉਂਦਾ, ਪਰ ਸੁਸਾਈਡ ਵਾਲੇ ਰਾਹ ਉਹ ਮਰ ਗਿਆ। ਉਦੋਂ ਬਾਅਦ ਤੇਰੇ 'ਤੇ ਕਾਹਦਾ ਦਬਾਅ ਹੈ ਵੀ ਤੈਨੂੰ ਉਹ ਕਹਿ ਰਿਹਾ ਸੀ ਮੇਰੇ ਖਿਲਾਫ ਰਿਪੋਰਟ ਨਾ ਲਿਖ ਦੀਂ ਜਾਂ ਕੁਛ ਹੋਰ। ਸੋ ਕਾਫੀ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੇ ਜਵਾਬ ਹਲੇ ਮਿਲ ਨਹੀਂ ਰਹੇ ਹੈਗੇ ਪੂਰਨ ਤੌਰ 'ਤੇ। ਤੇ BJP ਦੀ ਸਾਰੀ ਸਰਕਾਰ ਉੱਥੇ ਕੱਲ੍ਹ ਹਾਜ਼ਰ ਸੀ, ਮੁੱਖ ਮੰਤਰੀ ਸਮੇਤ, ਚਲੋ, ਅਫਸੋਸ ਪ੍ਰਗਟ ਕਰਨਾ ਤਾਂ ਜਾਣਾ ਹੀ ਹੁੰਦਾ ਸਾਨੂੰ, ਉਸ ਤਰ੍ਹਾਂ ਦਾ ਇਤਰਾਜ਼ ਤਾਂ ਨਹੀਂ, ਪਰ ਉਹਨੇ ਆਪਣੇ ਸੁਸਾਈਡ ਨੋਟ ਦੇ ਵਿੱਚ BJP ਸਰਕਾਰ ਦੀਆਂ ਵੀ ਤਾਰੀਫਾਂ ਕੀਤੀਆਂ ਹੋਈਆਂ ਨੇ। ਕੋਈ ਗੱਲਾਂ ਥੋੜ੍ਹਾ ਸ਼ੱਕੀ ਨੇ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਸ਼ਾਇਦ ਇਸ ਤੋਂ ਧੁੰਦ ਹਟੇ ਜਾਂ ਧੁੰਦ ਬਣੀ ਰਹੇ, ਪਤਾ ਨਹੀਂ ਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਜਿਹੜੇ ਦੀਵਾਲੀ ਦੇ ਉੱਤੇ ਪਟਾਕਿਆਂ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ, ਉਸ ਨੂੰ ਪਾਬੰਦੀ ਨੂੰ ਥੋੜ੍ਹਾ ਜਿਹਾ ਅੰਸ਼ਕ ਤੌਰ 'ਤੇ ਹਟਾ ਲਿਆ, ਇੱਕ ਰਿਲੈਕਸੇਸ਼ਨ ਦੇਤੀ, ਵਿੱਚ ਇੱਕ ਰਿਆਇਤ ਦੇਤੀ, ਇਹ ਟੈਸਟ ਕਰਨ ਲਈ ਵੀ ਇਹਦਾ ਕਿੰਨਾ ਕੁ ਅਸਰ ਪੈਂਦਾ ਜਾਂ ਨਾ ਪੈਂਦਾ, ਕੀ ਹੋਊਗਾ ਵਗੈਰਾ ਇਸ ਤਰ੍ਹਾਂ ਦਾ ਹੈਗਾ। ਅਤੇ ਸਾਡੀ ਇਸ ਬਾਰੇ ਪੱਕੀ ਠੱਕੀ ਸਮਝ ਇਹ ਹੈ ਕਿ ਬਿਨਾਂ ਸ਼ੱਕ ਜਿਹੜੀਆਂ ਅਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਨੇ, ਉਹਨਾਂ ਦਾ ਅਸਰ ਤਾਂ ਪੈਂਦਾ ਪੋਲਿਊਸ਼ਨ ਦੇ ਉੱਤੇ, ਉਸ ਤੋਂ ਤਾਂ ਨਹੀਂ ਇਨਕਾਰ ਕਰਿਆ ਜਾ ਸਕਦਾ, ਪਰ ਪੋਲਿਊਸ਼ਨ ਲਈ ਸਿਰਫ ਇਹ ਚੀਜ਼ਾਂ ਜ਼ਿੰਮੇਵਾਰ ਨੇ, ਇਹ ਗੱਲ ਗਲਤ ਹੈ। ਅਤੇ ਉਹਦਾ ਜਿਹੜਾ ਕਿਸੇ ਵੀ ਥਾਂ ਦਾ ਪੋਲਿਊਸ਼ਨ, ਚਾਹੇ ਉਹ ਦਿੱਲੀ ਦਾ ਅਤੇ ਚਾਹੇ ਕਿਸੇ ਹੋਰ ਸ਼ਹਿਰਾਂ ਦਾ ਹੈ, ਚਾਹੇ ਪੰਜਾਬ ਦੇ ਸ਼ਹਿਰਾਂ ਦਾ, ਮੰਡੀ ਗੋਬਿੰਦਗੜ੍ਹ ਦਾ, ਲੁਧਿਆਣੇ ਦਾ ਜਾਂ ਕਿਸੇ ਹੋਰ ਸ਼ਹਿਰ ਦਾ ਹੈ, ਪੋਲਿਊਸ਼ਨ ਵਾਸਤੇ ਜਿਹੜੇ ਹੋਰ ਫੈਕਟਰ ਜ਼ਿੰਮੇਵਾਰ ਨੇ, ਉਹਨੂੰ ਕਿਵੇਂ ਘਟਾਉਣਾ ਹੈ, ਜਿਹੜਾ ਸਾਲ ਭਰ ਪੋਲਿਊਸ਼ਨ ਹੁੰਦਾ ਉਹਦੇ 'ਤੇ ਕਿਵੇਂ ਗੌਰ ਕਰਨੀ ਹੈ। 2 ਦਿਨ ਦੀਵਾਲੀ ਦੇ ਪਟਾਕਿਆਂ ਦਾ ਪੋਲਿਊਸ਼ਨ ਹੈਗਾ, ਪਰ ਉਹ 2 ਦਿਨ ਹੀ ਹੈ ਨਾ, ਉਹ ਤਾਂ ਬਾਕੀ ਦਿਨਾਂ ਦੇ ਵਿੱਚ 365 ਦਿਨਾਂ 'ਚੋਂ ਬਾਕੀ ਦਿਨ ਜਿਹੜੇ ਹੈ ਉਹਨਾਂ ਦਾ ਕੀ ਹਾਲ ਹੈ, ਉਹਦੇ ਉੱਤੇ ਕੋਈ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਕੋਈ ਜ਼ਿਆਦਾ ਕੋਸ਼ਿਸ਼ਾਂ ਵੀ ਨਜ਼ਰ ਨਹੀਂ ਆ ਰਹੀਆਂ, ਉਹ ਕੋਈ ਇਸ ਤਰ੍ਹਾਂ ਦਾ ਉਹਦਾ ਇੰਪੈਕਟ ਵੀ ਨਜ਼ਰ ਨਹੀਂ ਆ ਰਿਹਾ, ਪ੍ਰਭਾਵ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਦੂਜੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਗਰੀਨ ਪਟਾਕੇ ਚਲਾਓ, ਜਿਹੜੇ 2018 ਦੇ ਵਿੱਚ ਇੱਕ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਸੀ, ਉਹਦੇ ਮੁਤਾਬਕ ਕੁਛ ਐਕਸਪਰਟਸ ਦਾ ਇਹ ਕਹਿਣਾ ਹੈ ਵੀ ਜਿੰਨਾ ਆਮ ਦੂਜੇ ਪਟਾਕੇ ਪੋਲਿਊਸ਼ਨ ਕਰਦੇ ਆ, ਗਰੀਨ ਪਟਾਕੇ ਉਹਦਾ 35% ਪੋਲਿਊਸ਼ਨ ਕਰਦੇ ਆ। ਇਹਦਾ ਮਤਲਬ ਹੈ ਅਸੀਂ ਇੱਕ ਲਿਮਟ ਤੱਕ ਪੋਲਿਊਸ਼ਨ ਨੂੰ ਟੋਲਰੇਟ ਕਰਨ ਨੂੰ ਸਾਡੀ ਮਾਨਯੋਗ ਸੁਪਰੀਮ ਕੋਰਟ ਟੈਸਟ ਦੇ ਬੇਸ 'ਤੇ ਹੀ ਸਹੀ ਇੱਕ ਆਗਿਆ ਦੇ ਰਹੀ ਹੈ। ਅਤੇ ਉਹਨਾਂ ਨੇ ਕਿਹਾ ਵੀ ਉਹਦੀ ਜਿਹੜੀ ਸੇਲ ਹੈ ਉਹ ਜਿਹੜੀ ਹੈ ਉਹ 18 ਤੋਂ 21 ਤੱਕ ਹੋਊਗੀ ਅਤੇ ਤੁਸੀਂ ਜਿਹੜਾ ਹੈ ਉਹਦੇ 'ਚ 2 ਦਿਨ ਪਟਾਕੇ ਚਲਾ ਸਕਦੇ ਹੋ, ਸਵੇਰੇ ਜਿਹੜਾ ਹੈ 6 ਤੋਂ 7 ਵਜੇ ਤੱਕ ਅਤੇ ਸ਼ਾਮ ਨੂੰ 8 ਤੋਂ 10 ਵਜੇ ਤੱਕ। ਹੁਣ ਦੇਖਦੇ ਹਾਂ ਵੀ ਇਹ ਕਿੰਨਾ ਕੁ ਲਾਗੂ ਹੁੰਦਾ ਹੈ। ਅਤੇ ਉਹਨਾਂ ਨੇ ਦੋ ਸੰਸਥਾਵਾਂ ਦੇ ਨਾਂ ਵੀ ਲਿਖੇ ਹੈ ਵੀ ਜਿਹੜੀ ਨੈਸ਼ਨਲ ਜਿਹੜੀ Environment Engineering and Research Institute ਹੈ, ਜਿਹਨੂੰ ਨੀਰੀ ਕਹਿੰਦੇ ਹੈ ਉਹ, ਅਤੇ Petroleum and Explosive Safety Organisation ਹੈ ਜਿਹੜੀ ਉਹ, ਇਹਨਾਂ ਦੇ ਵੱਲੋਂ ਅਪਰੂਵਡ ਜਿਹੜੇ ਪਟਾਕੇ ਹੈ ਉਹ ਚਲਾਏ ਜਾਣੇ ਚਾਹੀਦੇ ਹੈ। ਹੁਣ ਦੇਖਦੇ ਹਾਂ ਇਹ ਕਿੰਨਾ ਕੁ ਲਾਗੂ ਹੁੰਦਾ। ਸਾਨੂੰ ਸਾਡੇ ਪਤਾ ਹੈ ਚੀਨੀ ਡੋਰ ਦੇ ਉੱਤੇ ਕਿੰਨੀ ਪਾਬੰਦੀ ਹੈ, ਪਰ ਉਹ ਫਿਰ ਵਿਕਦੀ ਹੈ ਅਤੇ ਫਿਰ ਲੋਕ ਉਹਨੂੰ ਖਰੀਦਦੇ ਹੈ। ਉਹਦਾ ਬਦਲ ਅਸੀਂ ਹਾਲੇ ਤੱਕ ਪੇਸ਼ ਨਹੀਂ ਕਰ ਸਕੇ ਕਿ ਲੋਕ ਜਿਹੜੇ ਪਤੰਗਾਂ ਦੇ ਸ਼ੌਕੀਨ ਨੇ ਉਹਨੂੰ ਨਾ ਵਰਤਣ। ਸੋ ਇਸ ਕਰਕੇ ਜਦੋਂ ਲਾਗੂ ਹੋਣ ਦਾ ਸਵਾਲ ਆਉਂਦਾ ਉਦੋਂ ਇਹ ਜਿਹੜੀਆਂ ਸੰਸਥਾਵਾਂ ਦੇ ਨੋਰਮ ਨੇ ਉਹਨਾਂ ਦੀ ਕਿੰਨੀ ਕੁ ਧੱਜੀ ਉੱਡਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਇਹਦੇ ਸੰਬੰਧ 'ਚ ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਬਿਨਾਂ ਸ਼ੱਕ ਜਿਹੜੀ ਮੈਂ ਆਪਣੇ ਖੇਤ ਦੇ ਵਿੱਚ ਪਰਾਲੀ ਸਾੜਦਾ, ਉਹਦਾ ਸਭ ਤੋਂ ਪਹਿਲਾਂ ਪੋਲਿਊਸ਼ਨ ਤਾਂ ਮੈਨੂੰ ਹੀ ਹੈ, ਮੇਰੇ ਆਪਣੇ ਪਿੰਡ ਨੂੰ ਹੈ, ਮੇਰੇ ਇਲਾਕੇ ਨੂੰ ਹੈ, ਫੇਰ ਹੀ ਕਿਸੇ ਹੋਰ ਥਾਵਾਂ 'ਤੇ ਪੋਲਿਊਸ਼ਨ ਜਾਣਾ ਹੈਗਾ। ਅਤੇ ਉਹਦੇ ਬਹੁਤ ਸਾਰੇ ਹੋਰ ਵੀ ਨੁਕਸਾਨ ਹੈਗੇ ਹੈ। ਉਹ ਕਿਸਾਨ ਚਾਹੁੰਦੇ ਹੈ ਕਿ ਝੋਨੇ ਦੀ ਫਸਲ ਦਾ ਬਦਲ ਆ ਜੇ, ਪਰ ਉਹ ਹਾਲੇ ਤੱਕ ਬਦਲਵਾਂ ਕੋਈ ਵਾਇਬਲ ਆਲਟਰਨੇਟਿਵ ਜਿਹਨੂੰ ਕਹਿੰਦੇ ਹਾਂ ਅਸੀਂ, ਅਜਿਹਾ ਬਦਲ ਜਿਹੜਾ ਕਿ ਓਨਾ ਕੁ ਹੀ ਫਾਇਦੇਮੰਦ ਹੋਵੇ ਜਿੰਨਾ ਝੋਨਾ ਹੈ, ਉਹ ਬਦਲ ਹਾਲੇ ਤੱਕ ਪੇਸ਼ ਨਹੀਂ ਹੋ ਸਕਿਆ। ਉਹਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਕਹਿਣ ਨੂੰ ਇਹ ਥਿਓਰੈਟੀਕਲੀ ਗੱਲਾਂ ਵੀ ਆਹ ਫਸਲ ਬੀਜ ਲਓ ਆਪ, ਉਹ ਫਸਲ ਦੀ ਅੱਗੋਂ ਜਦੋਂ ਬੀਜ ਲੈਂਦੇ ਆ ਸਾਰੇ ਜਣੇ ਤਾਂ ਉਸ ਫਸਲ ਨੂੰ ਕੋਈ ਮੰਡੀ ਦੇ ਲਈ ਚੁੱਕਦਾ ਨਹੀਂ ਗਾ, ਉਹਦੇ ਰੇਟ ਨਹੀਂ ਮਿਲਦੇ, ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿੱਥੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ 100% ਪੋਲਿਊਸ਼ਨ ਕਰਨ ਵਾਲੇ ਪਟਾਕਿਆਂ ਤੋਂ 35% ਪੋਲਿਊਸ਼ਨ ਕਰਨ ਵਾਲੇ ਪਟਾਕਿਆਂ ਦੀ ਮਨਜ਼ੂਰੀ ਦੇ ਦਿੱਤੀ, ਅਸੀਂ ਸਮਝਦੇ ਹਾਂ ਵੀ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿਹੜੀ ਕੰਬਾਈਨ ਨਾਲ ਵੱਢੀ ਹੋਈ ਫਸਲ ਹੈ ਝੋਨੇ ਦੀ, ਉਹਦੀ ਜਿਹੜੀ ਉੱਪਰਲਾ ਫੂਸ ਹੁੰਦਾ ਜਿਹੜਾ ਕਿ ਕੁੱਲ ਪਰਾਲੀ ਦਾ 10% ਤੋਂ ਵੀ ਘੱਟ ਹਿੱਸਾ ਹੁੰਦਾ ਹੈਗਾ ਅਤੇ ਉਹ ਥੋੜ੍ਹੀ ਕੁ ਹਵਾ ਨਾਲ ਸੁੱਕ ਵੀ ਜਾਂਦਾ, ਉਹ ਇੰਨਾ ਧੂੰਆਂ ਵੀ ਨਹੀਂ ਕਰਦਾ ਹੈਗਾ। ਉਹ ਜੇ ਇਕੱਲਾ ਫੂਸ ਸਾੜਨ ਦੀ ਸਰਕਾਰੀ ਤੌਰ 'ਤੇ ਆਗਿਆ ਹੋ ਜੇ ਤਾਂ ਜਿੰਨਾ ਹੁਣ ਪੋਲਿਊਸ਼ਨ ਹੁੰਦਾ ਪਰਾਲੀ ਸਾੜਨ ਨਾਲ ਅਤੇ ਖੇਤ ਦਾ ਹੋਰ ਨੁਕਸਾਨ ਹੁੰਦਾ, ਉਹਦਾ ਉਹ 10% ਤੋਂ ਵੀ ਘੱਟ ਹੋਊਗਾ। ਸਾਨੂੰ ਅੰਦਾਜ਼ਾ ਹੈ, ਅਸੀਂ ਕੋਈ ਸਟੱਡੀ ਨਹੀਂ ਕੀਤੀ ਹੋਈ, ਇਹਦੀ ਸਟੱਡੀ ਵੀ ਕਰ ਲੈਣੀ ਚਾਹੀਦੀ ਹੈ। ਜੇ ਓਨਾ ਕੁ ਪੋਲਿਊਸ਼ਨ ਦੀ ਆਗਿਆ ਹੋ ਜੇ ਤਾਂ ਪਰਾਲੀ ਦੀ ਜਿਹੜੀ ਵੱਡੀ ਸਮੱਸਿਆ ਹੈ ਉਹਦਾ ਬਹੁਤ ਵੱਡੀ ਪੱਧਰ ਦੇ ਉੱਤੇ ਹੱਲ ਹੋ ਜਾਊਗਾ। ਜਿਹੜੀਆਂ ਭਾਰੀ ਮਸ਼ੀਨਰੀਆਂ ਦੀ ਲੋੜ ਪੈਂਦੀ ਹੈ, ਮਹਿੰਗੀਆਂ ਮਸ਼ੀਨਰੀਆਂ ਦੀ ਲੋੜ ਪੈਂਦੀ ਹੈ, ਨਵੇਂ ਨਵੇਂ ਹੋਰ ਸੰਦ ਆਉਣ ਦੀ ਲੋੜ ਪੈਂਦੀ ਹੈ, ਕਿਸੇ ਦੀ ਲੋੜ ਨਹੀਂ। ਆਮ ਕਿਸਾਨ ਦਾ ਸਧਾਰਨ ਟਰੈਕਟਰ ਹੀ ਉਸ ਖੇਤ ਨੂੰ ਠੀਕ ਕਰ ਸਕਦਾ ਹੈ ਜੇ ਸਿਰਫ ਉਹ ਫੂਸ ਸਾੜ ਲਿਆ ਜਾਵੇ, ਜਿਹੜਾ ਕਿ ਬਹੁਤ ਹੀ ਥੋੜ੍ਹੀ ਮਾਤਰਾ 'ਚ ਹੁੰਦਾ ਹੈਗਾ।
ਲਾਸਟ ਗੱਲ ਦੋਸਤੋ, ਹੁਣ ਦਾ ਹਿੰਦੂ ਨੇ ਇਹ ਖਬਰ ਲਾਈ ਹੈ, ਇੰਡੀਅਨ ਐਕਸਪ੍ਰੈਸ ਨੇ ਤਾਂ ਲਾਈ ਨਹੀਂ। ਟਰੰਪ ਨੇ ਇਹ ਦਾਅਵਾ ਕੀਤਾ ਹੈ ਕਿ ਮੋਦੀ ਜੀ ਜਿਹੜੇ ਹੈ ਉਹ ਇਸ ਗੱਲ ਲਈ ਮੰਨ ਗਏ ਕਿ ਮੈਂ ਰੂਸ ਤੋਂ ਤੇਲ ਨਹੀਂ ਖਰੀਦੂੰਗਾ, ਇਸ ਨਾਲ ਸਾਡੀ ਜਿਹੜੀ ਵਪਾਰ ਦੀ ਗੱਲਬਾਤ ਹੈ ਉਹ ਗਾਂਹ ਤੁਰੂਗੀ। ਹੁਣ ਮੋਦੀ ਜੀ ਦਾ ਉਹਦੇ 'ਚ ਕੋਈ ਬਿਆਨ ਨਹੀਂ ਛਪਿਆ ਹੋਇਆ, ਕੋਈ ਹੋਰ ਨਹੀਂ ਛਪਿਆ ਹੋਇਆ, ਸਿਰਫ ਟਰੰਪ ਦਾ ਦਾਅਵਾ ਹੈ। ਅਸੀਂ ਚਾਹਾਂਗੇ ਕਿ ਮੋਦੀ ਸਰਕਾਰ ਨੂੰ ਇਸ ਦਾਅਵੇ ਦਾ ਜੇ ਕਰੇਗਾ ਤਾਂ ਦੱਸ ਦੇਣਾ ਚਾਹੀਦਾ ਵੀ ਹਾਂ, ਅਸੀਂ ਮੰਨ ਗਏ, ਅਸੀਂ ਝੁਕ ਗਏ ਤੇ ਸਾਡੀ ਜਿਹੜੀ ਦੇਸ਼ ਦੀ ਆਪਦੀ ਇੰਡੀਪੈਂਡੈਂਟ ਨੀਤੀ ਹੈ, ਅਸੀਂ ਕਿਹੜੇ ਦੇਸ਼ ਨਾਲ ਕੀ ਵਪਾਰ ਕਰਨਾ ਹੈ, ਉਹਨੂੰ ਛੱਡ ਕੇ ਅਸੀਂ ਦਬਾਅ ਵਾਲੀ ਨੀਤੀ ਦੇ ਥੱਲੇ ਚੱਲ ਰਹੇ ਹਾਂ, ਜਾਂ ਅਸੀਂ ਕਿਹਾ ਹੀ ਨਹੀਂ, ਟਰੰਪ ਝੂਠ ਬੋਲਦਾ ਹੈ। ਤੇ ਇਹ ਭਾਰਤ ਸਰਕਾਰ ਨੂੰ ਤੇ ਮੋਦੀ ਸਰਕਾਰ ਨੂੰ ਜ਼ਰੂਰ ਦੱਸਣਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।